ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਐ ਕਾ ਨਉ ਤਿਧ ਆਵੇ ਧਾਇ, ਸਭ ਥਾਈ ਹੋਇ ਸਹਾਇ। ਅੱਜ ਆਪਾਂ ਪਹੁੰਚੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਸ੍ਰੀ adisar ਸਾਹਿਬ, ਜੋ ਕਿ ਬਰਨਾਲਾ ਦੇ ਪਿੰਡ ਹੰਡਿਆਇਆ ਤੇ ਧੌਲੇ ਦੇ ਵਿਚਕਾਰ ਸਥਿਤ ਹੈ। ਗੁਰੂ ਜੀ ਇਸ ਸਥਾਨ ਤੇ ਕਾਫੀ ਟਾਈਮ ਬਤੀਤ ਕਰਕੇ ਗਏ। ਮੰਨਿਆ ਜਾਂਦਾ ਹੈ ਕਿ ਇਸ ਸਥਾਨ ਤੇ ਬਾਬਾ ਜੀ ਦਾ ਜੋ ਘੋੜਾ ਸੀ, ਉਹ ਅੜੀ ਕਰ ਗਿਆ ਸੀ ਤੇ ਅੱਗੇ ਅੱਗੇ ਨੂੰ ਨਹੀਂ ਵਧ ਰਿਹਾ ਸੀ, ਕਿਉਂਕਿ ਅੱਗੇ ਕੁਝ ਲੋਕ ਤੰਬਾਕੂ ਦੀ ਖੇਤੀ ਕਰਦੇ ਸਨ। ਤੇ ਇੱਥੇ ਗੁਰੂ ਜੀ ਬਹੁਤ ਲੰਮਾ ਸਮਾਂ ਬਤੀਤ ਕਰਕੇ ਗਏ। ਇੱਥੇ ਜੋ ਵੀ ਲੋਕਾਂ ਦਾ ਅੜਿਆ ਤੇ ਓੜਿਆ ਕੰਮ ਹੈ, ਉਹ ਪੂਰਾ ਹੁੰਦਾ ਹੈ। ਜੋ ਵੀ ਸੱਚੀ ਸ਼ਰਧਾ ਨਾਲ ਕੋਈ ਵੀ ਆਪਣੀ ਮਨੋਕਾਮਨਾ ਲੈ ਕੇ ਆਉਂਦਾ, ਉਹ ਜ਼ਰੂਰ ਪੂਰੀ ਹੁੰਦੀ ਹੈ। ਐਤਵਾਰ ਦੇ ਦਿਨ ਇੱਥੇ ਬਹੁਤ ਜ਼ਿਆਦਾ ਇਕੱਠ ਦੇਖਣ ਨੂੰ ਮਿਲਦਾ ਹੈ। ਤਾਂ ਕਰੋ ਦਰਸ਼ਨ ਤੁਸੀਂ ਵੀ ਗੁਰਦੁਆਰਾ ਅੜੀਸਰ ਸਾਹਿਬ।
ਆਪੇ ਸਭਨਾ ਮੰਝ, ਆਪੇ ਬਾਹਰਾ, ਆਪੇ ਜਾਣੈ ਦੂਰ, ਆਪੇ ਜਾਹਰਾ। ਆਪੇ ਹੋਵੈ ਗੁਪਤ, ਆਪੇ ਪ੍ਰਗਟੀਐ, ਕੀਮਤ ਕਿਸੈ ਨ ਪਾਏ ਤੇਰੀ ਥਟੀਐ। ਗਹਿਰ ਗੰਭੀਰ ਅਥਾਹ ਅਪਾਰ ਅਗਣਤ ਤੂੰ, ਨਾਨਕ ਵਰਤੈ ਇਕ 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 ਤੂੰ ਸੁਧ। ਰਾਮ ਕਲੀ ਕੀ ਵਾਰ ਰਾਏ ਕੁਲਵੰਡ, ਤਥਾ ਸਤੈ ਡੂਮਿਆ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਉ ਕਰਤਾ ਕਾਦਰ ਕਰੇ, ਕਿਉ ਬੋਲ ਹੋਵੈ ਜੋ ਕੀਵਦੈ। ਤੇ ਗੁਣਾ ਸਤ ਭੈਣ ਭਰਾਵ ਹੈ, ਪਰ ਰੰਗ ਵਿਦਾਨ ਪਤੀਵਦੈ। ਨਾਨਕ ਆਦ ਚਲਾਇਆ, ਸੱਚ ਕੋਟ ਸਤਾਣੀ ਕੀਵਦੈ। ਲਹਿਣੇ ਧਰਿਓ ਨਛੱਤ ਸਿਰ, ਕਰ ਸਿਫਤੀ ਅੰਮ੍ਰਿਤ ਪੀਵਦੈ। ਮਤ ਗੁਰ ਆਤਮ ਦੇਵ ਦੀ, ਖੜਗ ਜੋਰ ਪਰਾ ਕੋਇ ਜੀਵਦੈ। ਗੁਰ ਚੇਲੇ ਰਹਿਰਾਸ ਕੀ, ਨਾਨਕ ਸਲਾਮਤ ਥੀਵਦੈ। ਸਹਿ ਟਿੱਕਾ ਦਿੱਤੋਸ ਜੀਵਦੈ। ਲਹਿਣੇ ਤੇ ਫੇਰਾਈਐ, ਨਾਨਕਾ ਦੋਹੀ ਖੱਟੀਐ। ਜੋਤ ਮੁਆ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਝੁੱਲੈ ਸੋ ਛਤ ਨਿਰੰਜਨੀ, ਮਲ ਤਖਤ ਬੈਠਾ ਗੁਰ ਹਟੀਐ। ਕਰਹਿ ਜੇ ਗੁਰ ਫਰਮਾਇਆ, ਸਿਰ ਜੋਗ ਲੂਣੀ ਚੱਟੀਐ।
ਲੰਗਰ ਚੱਲੈ ਗੁਰ ਸ਼ਬਦ, ਹਰ ਤੋਟ ਨ ਆਵੀ ਖੱਟੀਐ। ਖਰਚੇ ਦਿੱਤ ਖਸਮ ਦੀ, ਆਪ ਕਹਤੀ ਖੈਰ ਦਬਟੀਐ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਚ ਜੇ ਗੁਰ ਫਰਮਾਇਆ, ਕਿਉ ਏਕੋ ਬੋਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਦਰਸ਼ਨ ਕੀਤੇ ਗੁਰਦੁਆਰਾ adisar ਸਾਹਿਬ। ਤੇ ਅੜੀਸਰ ਸਾਹਿਬ ਗੁਰਦੁਆਰਾ ਸਾਹਮਣੇ ਗੁਰੂ ਘਰ ਦੇ ਪ੍ਰਸ਼ਾਦ ਦੀਆਂ ਜੋ ਦੁਕਾਨਾਂ ਲੱਗੀਆਂ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਇਕੱਠ ਹੁੰਦਾ ਹੈ ਐਤਵਾਰ ਵਾਲੇ ਦਿਨ। ਦੂਰੋਂ ਦੂਰੋਂ ਸੰਗਤਾਂ ਆ ਕੇ ਗੁਰੂ ਜੀ ਅੱਗੇ ਅਰਦਾਸ ਬੇਨਤੀਆਂ ਕੀਤੀਆਂ ਜਾਂਦੀਆਂ ਨੇ।
ਧੰਨ ਸੋ ਤੇਰਾ ਥਾਨ, ਜਿਥੈ ਤੂੰ ਕੀਤਾ। ਧੰਨ
ਚੱਲ ਕੋਈ ਨਾ ਜੀ।
ਫਰੀਦਾ ਸਾਵਣੇ ਸੰਤ ਸੁਮਨੜੀ ਦੇ virl ਕੇਈ ਪਾਈਅਨ ਆਪੇ ਬਹੁ ਪਤਿਆ। ਆਪੇ ਸਭਨਾ ਮੰਝ, ਆਪੇ ਬਾਹਰਾ, ਆਪੇ ਜਾਣੈ ਦੂਰ, ਆਪੇ ਜਾਹਰਾ। ਆਪੇ ਹੋਵੈ ਗੁਪਤ, ਆਪੇ ਪ੍ਰਗਟੀਐ, ਕੀਮਤ ਕਿਸੈ ਨ ਪਾਏ ਤੇਰੀ ਥਟੀਐ। ਗਹਿਰ ਗੰਭੀਰ ਅਥਾਹ ਅਪਾਰ ਅਗਣਤ ਤੂੰ, ਨਾਨਕ ਵਰਤੈ ਇਕ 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 ਤੂੰ ਸੁਧ। ਰਾਮ ਕਲੀ ਕੀ ਵਾਰ ਰਾਏ ਕੁਲਵੰਡ, ਤਥਾ ਸਤੈ ਡੂਮਿਆ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਉ ਕਰਤਾ ਕਾਦਰ ਕਰੇ, ਕਿਉ ਬੋਲ ਹੋਵੈ ਜੋ ਕੀਵਦੈ। ਬੇਗੁਨਾ ਸਤ ਭੈਣ ਭਰਾਵ ਹੈ, ਪਰ ਅੰਧ ਬਦਾਨ ਪਤੀਵਦੈ। ਨਾਨਕ ਰਾਜ ਚਲਾਇਆ, ਸਚ ਕੋਟ ਸਤਾਣੀ ਲੀਵਦੈ। ਲਹਿਣੇ ਧਰਿਓ ਨਛੱਤ ਸਿਰ, ਕਰ ਸਿਫਤੀ ਅੰਮ੍ਰਿਤ ਪੀਵਦੈ। ਮਤ ਗੁਰ ਆਤਮ ਦੇਵ ਦੀ, ਖੜਗ ਜੋਰ ਪਰਾ ਕੋਇ ਜੀਵਦੈ। ਗੁਰ ਚੇਲੇ ਰਹਿ ਰਾਸ ਕੀ, ਨਾਨਕ ਸਲਾਮਤ ਥੀਵਦੈ। ਸਹਿ ਟਿੱਕਾ ਦਿੱਤੋਸ ਜੀਵਦੈ।
ਲਹਿਣੇ ਦੇ ਫੇਰ ਆਈਐ, ਨਾਨਕਾ ਦੋਹੀ ਖੱਟੀਐ। ਜੋਤ ਮੁਆ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਝੁੱਲੈ ਸੋ ਛਤ ਨਿਰੰਜਨੀ, ਮਲ ਤਖਤ ਬੈਠਾ ਗੁਰ ਹਟੀਐ। ਕਰਹਿ ਜੇ ਗੁਰ ਫਰਮਾਇਆ, ਸਿਰ ਜੋਗ ਲੂਣੀ ਚੱਟੀਐ। ਲੰਗਰ ਚੱਲੈ ਗੁਰ ਸ਼ਬਦ, ਹਰ ਤੋਟ ਨ ਆਵੀ ਖੱਟੀਐ। ਖਰਚੇ ਦਿੱਤ ਖਸਮ ਦੀ, ਆਪ ਕਹਤੀ ਖੈਰ ਦਬਟੀਐ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਚ ਜੇ ਗੁਰ ਫਰਮਾਇਆ, ਕਿਉ ਏਕੋ ਬੋਲ।
ਨਾਨਕ ਹੰਦਾ ਚਤਰ ਸੇਵਾ, ਮੁਕਤ ਹੈਰਾਨ, ਸੋ ਟੇਕਾ ਸੋ ਗਹਿਣਾ, ਸੋਈ ਦੀਵਾਨ। ਕੀਜੋ ਦਾਤੇ ਜਿਹਾ ਪੁੱਤਰਾ ਪ੍ਰਵਾਨ। ਧੰਨ ਧੰਨ ਰਾਮਦਾਸ ਗੁਰ, ਮੈਂ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਆਵੇ ਤਾਰਿਆ। ਸਿੱਖੀ ਅਟੈ ਸੰਗ ਦੇ ਬਾਰ। ਵਰਨਾ ਤਿਨ।